ਗੁਰੂ ਵਿਹਲਾ ਥੋੜ੍ਹੀ ਆ ਕਿ ਇੰਨੇ ਸਿੱਖਾਂ ਨੂੰ ਦੇਖੇ ਕਿ ਕੌਣ ਕਿੰਨੇ ਵਜੇ ਉੱਠਿਆ।
ਇਹ ਦੱਸ, ਤੂੰ ਦੁਨੀਆ ਵਿੱਚ ਸਭ ਤੋਂ ਵੱਧ ਕਿਸ ਨੂੰ ਪਿਆਰ ਕਰਦਾ ਏਂ?
ਮੇਰੀ ਮੰਗੇਤਰ ਆ, ਉਹ ਤਾਂ ਮੇਰੀ ਜਾਨ ਆ।
ਚੱਲ ਏਦਾਂ ਕਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਲਵੰਤ ਸਿੰਘ, ਬੜਾ ਚਿਰ ਹੋ ਗਿਆ ਕਦੇ ਅੰਮ੍ਰਿਤ ਵੇਲੇ ਸੰਗਤ 'ਚ ਨਹੀਂ ਆਇਆ, ਕਿਤੇ ਗਿਆ ਹੋਇਆ ਸੀ?
ਉਹ ਬਾਬਾ ਜੀ, ਬਸ ਘਰ ਹੀ ਕਰ ਲਈਦਾ ਪਾਠ ਜਦ ਜਾਗ ਆਉਂਦੀ। ਤੁਸੀਂ ਤਾਂ ਬਾਹਲਾ ਸਾਝਰੇ ਸ਼ੁਰੂ ਕਰ ਲੈਂਦੇ ਅੰਮ੍ਰਿਤ ਵੇਲਾ, ਸਾਡੇ ਤੋਂ ਤਾਂ 6-7 ਵਜੇ ਹੀ ਉੱਠ ਹੁੰਦਾ।
ਕੁਲਵੰਤ ਸਿੰਘ, ਜਦ ਅੰਮ੍ਰਿਤ ਛਕਿਆ ਸੀ ਤਾਂ ਉਸ ਵੇਲੇ ਗੁਰੂ ਸਾਹਿਬ ਜੀ ਨੇ ਹੁਕਮ ਦਿੱਤਾ ਸੀ ਕਿ ਘੱਟੋ ਘੱਟ 2-2:30 ਵਜੇ ਜ਼ਰੂਰੀ ਉੱਠਣਾ ਅੰਮ੍ਰਿਤ ਵੇਲੇ। ਫਿਰ ਲੇਟ 6-7 ਵਜੇ ਉੱਠ ਕੇ ਗੁਰੂ ਜੀ ਦੀ ਹੁਕਮ ਅਦੂਲੀ ਕਿਉਂ ਕਰਦਾ ਏਂ?
ਛੱਡੋ ਬਾਬਾ ਜੀ, ਐਵੇਂ ਭਰਮਾਂ 'ਚ ਨਹੀਂ ਪੈਣਾ ਚਾਹੀਦਾ। ਮੈਂ ਇੱਕ ਭਾਈ ਸਾਹਿਬ ਨੂੰ ਸੁਣਿਆ ਸੀ, ਉਹ ਕਹਿੰਦੇ ਜਿਹੜੇ ਵੇਲੇ ਵੀ ਨਾਮ ਜਪ ਲਓ ਜਾਂ ਪਾਠ ਕਰ ਲਓ, ਉਹੀ ਅੰਮ੍ਰਿਤ ਵੇਲਾ ਹੁੰਦਾ। ਗੁਰੂ ਨੂੰ ਤਾਂ ਨਿਤਨੇਮ ਨਾਲ ਮਤਲਬ ਆ, ਕੀ ਫਰਕ ਪੈਂਦਾ 4-5 ਘੰਟੇ ਲੇਟ ਵੀ ਕਰ ਲਿਆ ਤਾਂ। ਗੁਰੂ ਵਿਹਲਾ ਥੋੜ੍ਹੀ ਆ ਕਿ ਇੰਨੇ ਸਿੱਖਾਂ ਨੂੰ ਦੇਖੇ ਕਿ ਕੌਣ ਕਿੰਨੇ ਵਜੇ ਉੱਠਿਆ।
ਉਹ ਭੋਲਿਆ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਹਰ ਰੋਜ਼ ਅੰਮ੍ਰਿਤ ਵੇਲੇ ਆਪ ਹਾਜ਼ਰੀ ਲਾਉਂਦੇ ਨੇ ਆਪਣੇ ਗੁਰਸਿੱਖਾਂ ਦੀ। ਗੁਰਮੁਖ ਦੱਸਦੇ ਨੇ ਕਿ ਜਦ ਕੋਈ Sikh ਵਾਰ-ਵਾਰ ਲਾਪਰਵਾਹੀ ਕਰੀ ਜਾਵੇ ਤੇ ਰੋਜ਼-ਰੋਜ਼ ਲੇਟ ਹੀ ਉੱਠੇ ਤਾਂ ਸੱਚੇ ਪਾਤਸ਼ਾਹ ਆਪਣੇ ਰਜਿਸਟਰ ਵਿੱਚੋਂ ਉਸ ਦਾ ਨਾਮ ਹੀ ਕੱਟ ਦਿੰਦੇ ਨੇ। ਕੀ ਤੂੰ ਚਾਹੁੰਦਾ ਏਂ ਕਿ ਦਸ਼ਮੇਸ਼ ਪਿਤਾ ਤੇਰੇ ਨਾਲ ਨਾਰਾਜ਼ ਹੋ ਜਾਣ?
ਮੈਨੂੰ ਨਹੀਂ ਲੱਗਦਾ ਲੇਟ ਉੱਠਣ ਵਿੱਚ ਕੋਈ ਐਡੀ ਨਾਰਾਜ਼ ਹੋਣ ਵਾਲੀ ਗੱਲ ਆ।
ਤੈਨੂੰ ਇਸ ਤਰ੍ਹਾਂ ਮੇਰੀ ਗੱਲ ਸਮਝ ਨਹੀਂ ਆਉਣੀ, ਮੈਂ ਤੈਨੂੰ ਤੇਰੇ ਤਰੀਕੇ ਨਾਲ ਹੀ ਸਮਝਾਉਂਦਾ। ਅੱਛਾ, ਇਹ ਦੱਸ, ਤੂੰ ਦੁਨੀਆ ਵਿੱਚ ਸਭ ਤੋਂ ਵੱਧ ਕਿਸ ਨੂੰ ਪਿਆਰ ਕਰਦਾ ਏਂ?
ਮੇਰੀ ਮੰਗੇਤਰ ਆ, ਉਹ ਤਾਂ ਮੇਰੀ ਜਾਨ ਆ, ਉਹਦੇ ਬਿਨਾਂ ਤਾਂ ਮੈਂ ਜੀ ਵੀ ਨਹੀਂ ਸਕਦਾ।
ਉਹਨੂੰ ਮੈਂ ਸਭ ਤੋਂ ਵੱਧ ਪਿਆਰ ਕਰਦਾ।
ਕਾਕਾ, ਗੁਰਮਤਿ ਤੋਂ ਬਹੁਤ ਦੂਰ ਏਂ ਅਜੇ ਤੂੰ। ਆਨੰਦ ਕਾਰਜ ਤੋਂ ਪਹਿਲਾਂ ਤਾਂ ਮੁੰਡੇ ਕੁੜੀ ਨੂੰ ਮੂਲੋਂ ਹੀ ਇਕੱਲੇ ਗੱਲਬਾਤ ਨਹੀਂ ਕਰਨੀ ਚਾਹੀਦੀ ਤੇ ਨਾ ਹੀ ਕਦੇ ਇਕੱਲੇ ਮਿਲਣਾ ਚਾਹੀਦਾ ਏ। ਪਰ ਤੈਨੂੰ ਅਜੇ ਗੁਰਮਤਿ ਦੀ ਸੋਝੀ ਨਹੀਂ ਤੇ ਨਾ ਹੀ ਇੰਨੀ ਛੇਤੀ ਤੂੰ ਸਮਝਣਾ। ਚੱਲ ਏਦਾਂ ਕਰ, ਜਦੋਂ ਤੂੰ ਆਪਣੀ ਮੰਗੇਤਰ ਨੂੰ ਮਿਲਦਾ ਏ ਤਾਂ 15 ਮਿੰਟ ਲੇਟ ਜਾਈਂ, ਫਿਰ ਅੱਧਾ ਘੰਟਾ ਲੇਟ ਜਾਈਂ ਤੇ ਉਸ ਤੋਂ ਅਗਲੀ ਵਾਰ ਪੂਰਾ ਘੰਟਾ ਲੇਟ ਜਾਵੀਂ, ਫਿਰ ਮੈਨੂੰ ਆਪਣੀ ਹੱਡ ਬੀਤੀ ਦੱਸੀਂ।
Hello Pinky, sorry I am late.
ਮੈਂ ਕਦੋਂ ਦੀ ਖੜੀ ਤੈਨੂੰ ਉਡੀਕਦੀ ਆਂ, ਅੱਗੇ ਤੋਂ ਲੇਟ ਨਾ ਹੋਵੀਂ।
ਅੱਗੇ ਤੋਂ ਖਿਆਲ ਰੱਖੂੰਗਾ।
ਕੱਲ੍ਹ 15 ਮਿੰਟ ਲੇਟ ਸੀ, ਅੱਜ ਅੱਧਾ ਘੰਟਾ ਹੋ ਗਿਆ। ਇੰਨੀ ਲਾਪਰਵਾਹੀ! ਕੋਈ ਨਾ, ਆਵੇ ਸਹੀ, ਇਹਦੀ ਚੰਗੀ ਕਲਾਸ ਲਾਉਂਗੀ।
I am so sorry Pinky, ਬੜਾ ਜ਼ਰੂਰੀ ਕੰਮ ਪੈ ਗਿਆ ਸੀ ਜਿਸ ਕਰਕੇ ਮੈਂ ਲੇਟ ਹੋ ਗਿਆ।
ਹੂੰ, ਤੇਰਾ ਤਾਂ ਰੋਜ਼ ਦਾ ਕੰਮ ਬਣ ਗਿਆ ਲੇਟ ਆਉਣਾ। ਮੈਂ ਨਹੀਂ ਬੋਲਣਾ ਤੇਰੇ ਨਾਲ। ਜੇ ਤੈਨੂੰ ਮੇਰੇ ਪਿਆਰ ਦੀ ਪਰਵਾਹ ਨਹੀਂ ਤਾਂ ਮੈਂ ਵੀ ਤੇਰੀ ਪਰਵਾਹ ਨਹੀਂ ਕਰਨੀ।
ਅੱਜ ਮੈਨੂੰ ਅਖੀਰਲੀ ਵਾਰ ਮਾਫ ਕਰ ਦੇ, ਦੁਬਾਰਾ ਕਦੇ ਲੇਟ ਨਹੀਂ ਹੁੰਦਾ।
ਪਹਿਲੇ ਦਿਨ 15 ਮਿੰਟ ਲੇਟ ਆਇਆ, ਦੂਜੇ ਦਿਨ ਅੱਧਾ ਘੰਟਾ ਤੇ ਅੱਜ ਪੂਰਾ ਘੰਟਾ ਹੋ ਗਿਆ ਉਡੀਕਦੀ ਨੂੰ। ਹੁਣ ਮੈਂ ਕੁਲਵੰਤ ਦਾ ਕਦੇ ਭਰੋਸਾ ਨਹੀਂ ਕਰਨਾ। ਇਹ ਤੇ ਵਾਰ-ਵਾਰ ਵਾਅਦਾ ਕਰਕੇ ਤੋੜ ਦਿੰਦਾ। ਮੈਨੂੰ ਸਮਝ ਆ ਗਈ ਹੈ ਕਿ ਇਹ ਮੈਨੂੰ ਪਿਆਰ ਨਹੀਂ ਕਰਦਾ। ਪਿਆਰ ਕਰਨ ਵਾਲੇ ਤਾਂ ਬਚਨ ਦੇ ਕੇ ਕਦੇ ਮੁੱਕਰਦੇ ਨਹੀਂ, ਭਾਵੇਂ ਉਹਨਾਂ ਦੀ ਜਾਨ ਵੀ ਕਿਉਂ ਨਾ ਚਲੀ ਜਾਵੇ।
ਅੱਜ ਅਖੀਰਲੀ ਵਾਰ ਮਾਫ ਕਰ ਦੇ, ਅੱਜ ਤੋਂ ਬਾਅਦ ਫਿਰ ਕਦੇ ਵੀ ਲੇਟ ਨਹੀਂ ਹੁੰਦਾ।
ਤੂੰ ਮੈਨੂੰ ਮੂਰਖ ਸਮਝਦਾ ਹੈ ਕਿ ਹਰ ਵਾਰ ਬਚਨ ਦੇ ਕੇ ਤੋੜੀ ਜਾਵੇਂ ਤੇ ਮੈਂ ਤੇਰਾ ਹਰ ਵਾਰ ਇਤਬਾਰ ਕਰ ਲਵਾਂ? ਮੱਕਾਰੀ ਦੀ ਵੀ ਕੋਈ ਹੱਦ ਹੁੰਦੀ ਹੈ।
ਪਿੰਕੀ, ਮੈਨੂੰ ਮਾਫ ਕਰ ਦੇ, ਮੈਨੂੰ ਰੱਬ ਦੀ ਸਹੁੰ, ਮੈਂ ਦੁਬਾਰਾ ਇਹ ਗਲਤੀ ਨਹੀਂ ਕਰਦਾ।
ਮਕਾਰਾ, ਰੱਬ ਦੀਆਂ ਝੂਠੀਆਂ ਸੌਹਾਂ ਨਾ ਖਾ। ਤੈਨੂੰ ਤਾਂ ਰੱਬ ਦਾ ਵੀ ਕੋਈ ਖੌਫ ਨਹੀਂ, ਝੂਠੀਆਂ ਸੌਹਾਂ ਖਾਈ ਜਾਂਦਾ। ਅੱਜ ਤੋਂ ਬਾਅਦ ਮੇਰਾ ਤੇਰੇ ਨਾਲ ਕੋਈ ਲੈਣਾ ਦੇਣਾ ਨਹੀਂ, ਮੇਰਾ ਪਿੱਛਾ ਨਾ ਕਰੀ, ਮੈਂ ਤੇਰੀ ਸ਼ਕਲ ਵੀ ਨਹੀਂ ਦੇਖਣਾ ਚਾਹੁੰਦੀ।
ਪਿੰਕੀ, ਪਿੰਕੀ, ਮੈਨੂੰ ਮਾਫ ਕਰ ਦੇ, ਮੈਨੂੰ ਇੱਕ ਵਾਰੀ ਹੋਰ ਮਾਫ ਕਰ ਦੇ। ਮੁੜ ਕੇ ਨਹੀਂ ਕਰਦਾ, ਮੁੜ ਕੇ ਨਹੀਂ ਕਰਦਾ, ਮੈਨੂੰ ਮਾਫ ਕਰ ਦੇ, ਮਾਫ ਕਰ ਦੇ।
ਕੁਲਵੰਤ ਸਿੰਘ, ਇਹ ਕੀ ਬੋਲੀ ਜਾਂਦਾ ਹੈ? ਸਭ ਠੀਕ ਤਾਂ ਹੈ?
ਬਾਬਾ ਜੀ, ਮੈਨੂੰ ਬਹੁਤ ਚੰਗੀ ਤਰ੍ਹਾਂ ਸਮਝ ਆ ਗਈ। ਅੰਮ੍ਰਿਤ ਵੇਲੇ ਘੱਟੋ ਘੱਟ 2:30 ਵਜੇ ਉੱਠਣਾ ਜ਼ਰੂਰੀ ਆ, ਕਦੇ ਵੀ ਲੇਟ ਨਹੀਂ ਉੱਠਣਾ ਚਾਹੀਦਾ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਮੈਨੂੰ ਮਾਫ ਕਰ ਦਿਓ। ਮੈਂ ਹੁਣ ਕਦੇ ਵੀ 2:30 ਵਜੇ ਤੋਂ ਲੇਟ ਨਹੀਂ ਉੱਠੂੰਗਾ। ਨਾ ਹੀ ਹੁਣ ਮੈਂ ਕਦੀ ਭਾਈ ਸਾਹਿਬ ਨੂੰ ਸੁਣੂੰਗਾ ਜਿਹੜੇ ਕਹਿੰਦੇ ਆ ਕਿ ਜਦ ਮਰਜ਼ੀ ਉੱਠ ਜਾਓ, ਉਦੋਂ ਹੀ ਅੰਮ੍ਰਿਤ ਵੇਲਾ ਹੁੰਦਾ।
ਬਬੀਹਾ ਅੰਮ੍ਰਿਤ ਵੇਲੇ ਬੋਲਿਆ, ਬਬੀਹਾ ਅੰਮ੍ਰਿਤ ਵੇਲੇ ਬੋਲਿਆ, ਤਾਂ ਦਰ ਸੁਣੀ ਪੁਕਾਰ, ਤਾਂ ਦਰ ਸੁਣੀ ਪੁਕਾਰ, ਬਬੀਹਾ ਅੰਮ੍ਰਿਤ ਵੇਲੇ ਬੋਲਿਆ। ਮੇਘੈਨੋ ਫੁਰਮਾਨ ਹੋਆ, ਵਰਸੋਂ ਕਿਰਪਾ ਧਾਰ, ਵਰਸੋਂ ਕਿਰਪਾ ਧਾਰ, ਬਬੀਹਾ ਅੰਮ੍ਰਿਤ ਵੇਲੇ ਬੋਲਿਆ।